ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੈਂਡ ਵਰਕ ਵਾਲਾ ਗਲਾ ਲਾਈਨਿੰਗ ਦੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਜੜਾਂਗੇ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਪੇਸਟਿੰਗ ਪੇਪਰ ਨੂੰ ਕੱਪੜੇ ਦੇ ਨਾਲ ਅਟੈਚ ਕਰ ਲੈਣਾ। ਹਾਂਜੀ, ਦੇਖੋ ਸਾਡੇ ਕਮੀਜ਼ ਦੀ ਫਰੰਟ ਸਾਈਡ ਆ, ਐਵੇਂ ਵਰਕ ਕੀਤਾ ਹੋਇਆ। ਆਪਾਂ ਨੇ ਹੁਣ ਇਹਨੂੰ ਪੇਸਟਿੰਗ ਦੇ ਨਾਲ ਜੜਨਾ ਤੇ ਪੇਸਟਿੰਗ ਜਿਹੜੀ ਆਪਾਂ ਨੇ ਨੀਚੇ ਵਾਲੀ ਸਾਈਡ ਰੱਖ ਲੈਣੀ ਹੈ ਤੇ ਉਸ ਦੇ ਉੱਪਰ ਆਪਾਂ ਨੇ ਆਪਣਾ ਕਮੀਜ਼ ਜਿਹੜਾ ਹੈ ਪੁੱਠੀ ਸਾਈਡ ਰੱਖਣਾ ਹੈ। ਠੀਕ ਹੈ ਜੀ, ਮਤਲਬ ਜਿਹੜੀ ਕਢਾਈ ਹੈ ਉਹ ਨੀਚੇ ਵਾਲੀ ਸਾਈਡ ਆਵੇਗੀ। ਮੈਂ ਤੁਹਾਨੂੰ ਵੀਡੀਓ 'ਚ ਦਿਖਾਣੀ, ਐਵੇਂ ਪੇਸਟਿੰਗ ਪੇਪਰ ਰੱਖਿਆ ਆਪਾਂ ਨੇ ਤੇ ਉਸ ਦੇ ਉੱਪਰ ਆਪਾਂ ਨੇ ਪੁੱਠਾ ਕਰਕੇ ਕਮੀਜ਼ ਰੱਖ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਹਾਂਜੀ, ਕਢਾਈ ਨੀਚੇ ਵਾਲੀ ਸਾਈਡ ਆ ਗਈ ਤੇ ਹੁਣ ਆਪਾਂ ਨੇ ਇਹਨੂੰ ਪਿਨ ਅਪ ਕਰ ਲੈਣਾ। ਹਾਂਜੀ, ਇਸ ਤਰ੍ਹਾਂ ਪਿਨ ਅਪ ਕਰਨ ਦੇ ਨਾਲ ਸਾਡਾ ਗਲਾ ਜਿਹੜਾ ਬਿਲਕੁਲ ਸੈਂਟਰ ਦੇ ਵਿੱਚ ਰੈਡੀ ਹੋਊਗਾ। ਐਵੇਂ ਜਿਹੜੀ ਪੇਸਟਿੰਗ ਆਪਾਂ ਨੇ ਅਟੈਚ ਕਰਨੀ ਆ ਸਿਲਾਈ ਲਗਾਉਣ ਦੇ ਵਕਤ, ਉਹ ਬਿਲਕੁਲ ਨਹੀਂ ਹਿੱਲੇਗੀ। ਹਾਂਜੀ, ਆਪਾਂ ਨੇ ਤਿੰਨੋਂ ਸਾਈਡ ਪਿਨ ਅਪ ਕਰ ਲਿਆ, ਇੱਕ ਸੈਂਟਰ ਦੇ ਵਿੱਚ ਆਪਾਂ ਨੇ ਲਗਾ ਲਈ ਪਿਨ ਤੇ ਇੱਕ ਕੱਟ ਦੇ ਨਾਲ ਆਪਾਂ ਨੇ ਰੈਡੀ ਕਰਨਾ। ਦੇਖੋ, ਆਪਾਂ ਨੇ ਪਿੰਸ ਲਗਾ ਲਈਆਂ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਤੇ ਸਿਲਾਈ ਲਗਾਵਾਂਗੇ। ਤੁਸੀਂ ਜਿੰਨੀ ਵੀ ਆਪਣੇ ਗਲੇ ਦੀ ਚੌੜਾਈ ਚਾਹੋ ਓਨੀ ਤੁਸੀਂ ਰੱਖ ਸਕਦੇ ਹੋਗੇ, ਉਹਦੇ ਅਕੋਰਡਿੰਗ ਤੁਸੀਂ ਸਿਲਾਈ ਲਗਾਉਣੀ ਇਹਦੇ ਤੇ। ਠੀਕ ਹੈ ਜੀ। ਤੁਸੀਂ ਚਾਹੋ ਤਾਂ ਪਹਿਲਾਂ ਇਸ ਤਰ੍ਹਾਂ ਨਿਸ਼ਾਨ ਲਗਾ ਲਿਓ ਤੇ ਉਹ ਨਿਸ਼ਾਨ ਦੇ ਉੱਪਰ ਬਿਲਕੁਲ ਆਪਾਂ ਨੇ ਨਾਲ ਨਾਲ ਸਿਲਾਈ ਲਗਾਉਣੀ ਆ, ਮਤਲਬ ਵਰਕ 'ਤੇ ਨਹੀਂ ਸਿਲਾਈ ਲੱਗਣੀ ਚਾਹੀਦੀ। ਅਗਰ ਤੁਸੀਂ ਚੌੜਾਈ ਤੁਹਾਡੀ ਪੂਰੀ ਪੂਰੀ ਵੀ ਆ ਰਹੀ ਹੈ, ਮਤਲਬ ਗਲਾ ਤੁਸੀਂ ਓਨਾ ਹੀ ਰੈਡੀ ਰੱਖਣਾ, ਤਾਂ ਤੁਸੀਂ ਵਰਕ ਦੇ ਉੱਪਰ ਨਹੀਂ ਸਿਲਾਈ ਲਗਾਉਣੀ, ਬਿਲਕੁਲ ਨਾਲ ਨਾਲ ਲਗਾਉਣੀ ਹੈ। ਠੀਕ ਹੈ ਜੀ। ਆਪਾਂ ਨੇ ਜਿਹੜਾ ਇੱਥੇ ਕੱਟ ਆ ਸੈਂਟਰ ਦੇ ਵਿੱਚ, ਉਹ ਕੱਟ ਨੂੰ ਆਪਾਂ ਛੋਟਾ ਕਰਾਂਗੇ ਕਿਉਂਕਿ ਇਹਦੇ ਨਾਲ ਗਲਾ ਜਿਹੜਾ ਥੋੜ੍ਹਾ ਜ਼ਿਆਦਾ ਡੀਪ ਹੋ ਜਾਏਗਾ ਤੇ ਆਪਾਂ ਨੇ ਛੋਟਾ ਹੀ ਰੱਖਣਾ। ਠੀਕ ਹੈ ਜੀ। ਕੱਟ ਨੂੰ ਆਪਾਂ ਨੇ ਛੋਟਾ ਕਰ ਲੈਣਾ ਐਵੇਂ ਤੇ ਉਸ ਤੋਂ ਬਾਅਦ ਆਪਾਂ ਨੇ ਦੇਖੋ ਨਿਸ਼ਾਨ ਲਗਾ ਲਿਆ ਤੇ ਹੁਣ ਆਪਾਂ ਨੇ ਇਹਦੀ ਸਿਲਾਈ ਕਰਕੇ ਆਪਾਂ ਨੇ ਇਹਨੂੰ ਅਟੈਚ ਕਰ ਲੈਣਾ। ਠੀਕ ਹੈ ਜੀ। ਦੇਖੋ, ਪੈਰ ਪੈਰ ਦਾ ਮਾਰਜਨ ਵਿੱਚ ਆ ਰਿਹਾ। ਹਾਂਜੀ, ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾਉਂਦੇ ਜਾਣਾ ਤੇ ਆਪਾਂ ਨੇ ਗਲਾ ਜਿਹੜਾ ਅਟੈਚ ਹੋ ਜਾਣਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਲਾਈਨਿੰਗ ਅਟੈਚ ਕਰਾਂਗੇ ਤੇ ਹਾਂਜੀ, ਪਹਿਲਾਂ ਆਪਾਂ ਸਿਲਾਈ ਲਗਾਉਂਦੇ ਹਾਂ।
ਜੀ ਦੇਖੋ, ਨੈਕ ਜਿਹੜਾ ਸਾਡਾ ਪੇਸਟਿੰਗ ਨਾਲ ਜੜ ਚੁੱਕਾ ਤੇ ਹੁਣ ਅਸੀਂ ਜਿਹੜਾ ਐਕਸਟਰਾ ਫੈਬਰਿਕ ਅੰਦਰ ਵਾਲੀ ਸਾਈਡ ਇਹਨੂੰ ਕਟਿੰਗ ਕਰ ਲਵਾਂਗੇ, ਹੈ ਨਾ ਜੀ। ਕਟਿੰਗ ਕਰਨ ਤੋਂ ਬਾਅਦ ਆਪਾਂ ਨੇ ਸਿਲਾਈ ਦੇ ਬਿਲਕੁਲ ਨਾਲ ਨਾਲ ਛੋਟੇ ਛੋਟੇ ਕੱਟਸ ਲਗਾਵਾਂਗੇ। ਇਹਦੇ ਨਾਲ ਜਦੋਂ ਆਪਾਂ ਗਲਾ ਪਲਟ ਕੇ ਸਿੱਧਾ ਕਰਾਂਗੇ ਤੇ ਉਹਦੇ ਨਾਲ ਕੋਈ ਵਿੰਗ ਵਲ ਨਹੀਂ ਰਵੇਗਾ ਇਹਦੇ ਵਿੱਚ, ਠੀਕ ਹੈ ਜੀ। ਹਾਂਜੀ, ਇਹ ਜਿਹੜਾ ਕੱਟ ਹੈ ਉਹਦੇ ਨਾਲ ਵੀ ਆਪਾਂ ਨੇ ਛੋਟਾ ਜਿਹਾ ਕੱਟਸ ਲਗਾ ਲੈਣਾ ਤੇ ਉਸ ਤੋਂ ਬਾਅਦ ਜਿਹੜੀ ਵੀ ਸ਼ੇਪ ਹੈ ਇਹਦੀ, ਉਹਦੇ ਤੇ ਡੂੰਘਾਈ ਦੇ ਨਾਲ ਆਪਾਂ ਇੱਕ ਛੋਟਾ ਕੱਟ ਹੋਰ ਲਗਾਵਾਂਗੇ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਆ ਵੀ ਸ਼ੇਪ ਬਿਲਕੁਲ ਉੱਭਰ ਕੇ ਆਵੇਗੀ। ਹਾਂਜੀ, ਜਿਹੜੀ ਆਪਾਂ ਨੇ ਪੇਸਟਿੰਗ ਪੇਪਰ ਜੜੀ ਸੀ ਨੈਕ ਦੇ ਨਾਲ, ਹੁਣ ਆਪਾਂ ਉਹਦੀ ਕਟਿੰਗ ਕਰਾਂਗੇ। ਜਿਸ ਹਿਸਾਬ ਨਾਲ ਸਾਡੀ ਨੈਕ ਦੀ ਸ਼ੇਪ ਆ, ਉਸੇ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰਾਂਗੇ। ਹਾਂਜੀ, ਇੱਥੇ ਮੈਂ 1.5 ਇੰਚ ਦੇ ਕਰੀਬ ਮਤਲਬ ਕਿ ਇਹਦੀ ਚੌੜਾਈ ਜਿਹੜੀ ਹੈ ਰੱਖੀ ਹੈ, ਤੁਸੀਂ ਚਾਹੋ ਤਾਂ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ। ਜੀ, ਕਟਿੰਗ ਕਰਨ ਤੋਂ ਬਾਅਦ ਆਪਣੇ ਨੈਕ ਦਾ ਸਿੱਧਾ ਪਾਸਾ ਕਰ ਲੈਣਾ ਤੇ ਉਸ ਤੋਂ ਬਾਅਦ ਪੇਸਟਿੰਗ ਪੇਪਰ ਨੂੰ ਅੰਦਰ ਵਾਲੀ ਸਾਈਡ ਇਸ ਤਰ੍ਹਾਂ ਫੋਲਡ ਕਰਦੇ ਆਪਾਂ ਨੇ ਨਾਲ ਨਾਲ ਸਿਲਾਈ ਲਗਾ ਲੈਣੀ। ਇਹਦੇ ਨਾਲ ਜਿਹੜੀ ਪੇਸਟਿੰਗ ਹੈ ਬਿਲਕੁਲ ਬਾਹਰ ਨਹੀਂ ਦਿਸੇਗੀ, ਬਹੁਤ ਹੀ ਸਫਾਈ ਦੇ ਨਾਲ ਜਿਹੜੀ ਆਪਣਾ ਗਲਾ ਰੈਡੀ ਹੋਏਗਾ, ਠੀਕ ਹੈ ਜੀ। ਹਾਂਜੀ, ਬਿਲਕੁਲ ਨਾਲ ਨਾਲ ਇਸ ਤਰ੍ਹਾਂ ਆਪਣੇ ਸਿਲਾਈ ਲਗਾ ਲੈਣੀ ਹੈ। ਹਾਂਜੀ, ਹੁਣ ਲਾਈਨਿੰਗ ਅਟੈਚ ਕਰਾਂਗੇ ਕਮੀਜ਼ ਦੇ ਨਾਲ। ਲਾਈਨਿੰਗ ਦੇ ਉੱਪਰ ਆਪਾਂ ਨੇ ਨੈਕ ਦੀ ਸ਼ੇਪ ਜਿਹੜੀ ਉਹ ਡਰਾ ਕਰ ਲੈਣੀ ਹੈ ਤੇ ਉਸ ਤੋਂ ਬਾਅਦ ਇਹਨੂੰ ਕਟਿੰਗ ਕਰ ਲੈਣਾ, ਠੀਕ ਹੈ ਜੀ। ਕਟਿੰਗ ਕਰਨ ਤੋਂ ਬਾਅਦ ਆਪਣੇ ਪੇਸਟਿੰਗ ਪੇਪਰ ਦੇ ਬਿਲਕੁਲ ਨਾਲ ਰੱਖਦੇ ਹੋਏ ਜਿੱਥੇ ਆਪਾਂ ਨੂੰ ਕਢਾਈ ਦਿਸ ਰਹੀ ਹੈ, ਉਹਦੇ ਨਾਲ ਆਪਾਂ ਨੇ ਗਲੂ ਲਗਾ ਲੈਣਾ ਫੈਬਰਿਕ, ਠੀਕ ਹੈ ਜੀ। ਤੁਸੀਂ ਕੋਈ ਵੀ ਗਲੂ ਯੂਜ਼ ਕਰ ਸਕਦੇ ਹੋ, ਮੈਂ ਫੈਬਰਿਕ ਗਲੂ ਯੂਜ਼ ਕੀਤਾ ਇੱਥੇ। ਹਾਂਜੀ, ਉਹਦੇ ਆਪਾਂ ਨੇ ਬੁਕਰਮ ਦੇ ਨਾਲ ਰੱਖਦੇ ਹੋਏ ਇਸ ਤਰ੍ਹਾਂ ਪੇਸਟਿੰਗ ਦੇ ਤੇ ਇਹਨੂੰ ਜੜ ਲੈਣਾ ਤੇ ਥੋੜ੍ਹਾ ਥੋੜ੍ਹਾ ਦਬਾਅ ਦਿੰਦੇ ਹੋਏ ਆਪਾਂ ਨੇ ਇਹ ਲਾਈਨਿੰਗ ਅਟੈਚ ਕਰ ਲੈਣੀ ਤੇ ਬਹੁਤ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਜੜ ਜਾਂਦਾ ਜੀ। ਤੁਸੀਂ ਚਾਹੋ ਤਾਂ ਜਿਹੜੀ ਪਹਿਲਾਂ ਸਿਲਾਈ ਆਪਾਂ ਪੇਸਟਿੰਗ ਦੇ ਨਾਲ ਲਗਾਈ ਹੈ ਤੇ ਲਾਈਨਿੰਗ ਅਟੈਚ ਕਰਨ ਤੋਂ ਬਾਅਦ ਤੁਸੀਂ ਇਹ ਸਿਲਾਈ ਲਗਾ ਸਕਦੇ ਹੋਗੇ, ਠੀਕ ਹੈ ਜੀ। ਪੇਸਟਿੰਗ ਨੂੰ ਫੋਲਡ ਕਰਕੇ ਆਪਣੇ ਤਰਪਾਈ ਕਰ ਲੈਣੀ ਤੇ ਸਾਡਾ ਦੇਖੋ ਬਹੁਤ ਸੋਹਣਾ ਨੈਕ ਰੈਡੀ ਹੋ ਗਿਆ ਜੀ।